ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵਾਂਗੇ, ਠੀਕ ਹੋਣਗੇ। ਤੇ ਅੱਜ ਹੈਗੀ ਹੈ ਸ਼ਿਵਰਾਤਰੀ ਤੇ ਆਪਣੇ ਨਾਲ ਕੋਈ ਸਾਥ ਨਹੀਂ ਸੀਗਾ। ਆਪਾਂ ਮੰਮੀ ਦੇ ਘਰੇ ਆਏ ਇੱਥੇ ਤੇ ਬਾਈ ਰੱਖੀ ਜਾਂਦਾ, ਮਤਲਬ ਰੱਖਦਾ ਨਹੀਂ ਹੈਗਾ, ਕੁਛ ਪਕੌੜੇ ਵਗੈਰਾ ਕਰ ਰਿਹਾ ਹੈਗਾ, ਠੀਕ ਹੈ। ਤੇ ਅੱਜ ਦਾ ਦਿਨ ਇੰਨਾ ਵੱਡਾ ਹੈਗਾ, ਇੰਨਾ ਵੱਡਾ, ਬਹੁਤ ਅੱਜ ਦਾ ਦਿਨ ਵੱਡਾ ਹੈਗਾ, ਠੀਕ ਹੈ। ਸਭ ਨੂੰ ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਦਇਆ ਬਣਾਈ ਰੱਖੇ ਹਰੇਕ ਤੇ ਪਰਮਾਤਮਾ, ਹਰੇਕ ਦੇ ਬੱਚਿਆਂ ਨੂੰ, ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ, ਠੀਕ ਹੈ। ਖੁਸ਼ੀਆਂ ਭਰਾ ਦਿਨ ਲਿਆਵੇ। ਜਿਹੜੇ ਮੇਰੇ ਵੀਰ ਰੱਖੀ ਜਾਂਦੇ ਕਰ ਰੱਖਦਾ। ਬਾਕੀ ਤੁਹਾਡੀ ਮੈਂ ਬਚਪਨ ਦੀ ਚੀਜ਼ ਵਿਖਾਵਾਂ ਆਪਦੀ। ਆਹ ਮੇਰਾ ਸਕੂਲ ਸੀ, ਇੱਥੇ ਪੜ੍ਹਦੀ ਹੁੰਦੀ ਸੀ ਐਡਾ, ਠੀਕ। ਪਹਿਲਾਂ ਤਾਂ ਇੱਥੇ ਕਮ ਕਮਰੇ ਹੁੰਦੇ ਸੀ, ਆਹ ਕਮਰੇ ਤਾਂ ਵੈਸੇ ਹੈਗੇ ਆ ਉਦਾਂ ਦੇ, ਤੇ ਉਹ ਕਮਰੇ ਨਵੇਂ ਬਣੇ। ਤੇ ਆਪਾਂ ਚੱਲੇ ਸੀਗੇ ਧਤੂਰਾ ਲੈਣ ਵਾਸਤੇ, ਜੇ ਲੱਭ ਗਿਆ ਤਾਂ ਲੈ ਕੇ ਆਵਾਂਗੇ ਜ਼ਰੂਰ, ਠੀਕ ਹੈ। ਹਾਂਜੀ, ਤੇ ਆਪਾਂ ਵੇਖੋ ਵੇਖੋ ਸਾਰਾ ਪਿੰਡ ਘੁੰਮ ਕੇ ਆਏ ਆ, ਆਪਾਂ ਨੂੰ ਫੁੱਲ ਨਹੀਂ ਕਿਧਰੋਂ ਮਿਲੇ, ਪਰ ਦੋ ਹੀ ਫੁੱਲ ਮਿਲੇ ਆ ਗੁਲਾਬ ਦੇ, ਠੀਕ ਹੈ। ਤੇ ਦੂਸਰੇ ਰੰਗ ਦੇ ਮਿਲੇ, ਜਾ ਕੇ ਆਪਾਂ ਸ਼ਿਵਲਿੰਗ ਤੇ ਚੜਾਣੇ ਆ। ਪਹਿਲੀ ਵਾਰ ਮਨ ਦੀ ਤਮੰਨਾ ਹੋਈ ਜਾਂਦੀ ਹੈ ਪੂਰੀ ਵੀ ਆਪਾਂ ਜਾ ਕੇ ਸ਼ਿਵਲਿੰਗ ਤੇ ਫੁੱਲ ਚੜਾਣੇ, ਠੀਕ ਹੈ।
ਜਿਹਦਾ ਉਹ ਕੰਮ ਕਰਦਾ ਤੂੰ
ਕੀ
ਦੂਜਾ ਹਾਂ,
ਦੂਜਾ ਕੀ? ਉਹ ਬਿਟੀਆ ਆਪਾਂ ਨੂੰ ਕਰਨਾ ਪੈਣਾ
ਹੈ
ਕੋਈ ਨਾਲ ਲਾਣਾ ਪੈਣਾ। ਕੋਈ ਨਹੀਂ, ਉਹ ਥੋੜਾ ਲੇਟ ਹੋ ਜਾਊਗਾ ਤਾਂ ਕੋਈ ਗੱਲ ਨਹੀਂ, ਤੁਹਾਡਾ ਪਹਿਲਾਂ ਸ਼ੁਰੂ ਕਰਵਾ ਦੀ ਕੰਮ ਨਾ।
ਲੜਾਈ ਕਿਹੜੇ ਲੜਾਈ ਕਿਹੜੇ ਬਿਟੀਆ ਲੜਾਈ ਤੋਂ
ਬਿਟੀਆ ਲਵਾਈ ਨਹੀਂ ਨਾਲ ਕਾ ਚੱਲ
ਬੇਟੇ ਆਪਣੇ ਵਿੱਚ ਹੈ ਨਾ।
ਕਿਹਨਾਂ ਦਾ
ਠੀਕ ਹੈ, ਗਈ ਉਹਨੂੰ
ਚਲ ਬੰਦ ਕਰ ਦੇ।
ਟੁੱਟਾ ਹੋਇਆ ਉਹਨਾਂ ਕਾ ਹੋਣਾ
ਦੇਖ ਲਿਓ
ਆਂਦੀ
ਜਗਦੀਸ਼ ਕਾ।
ਕੀ ਆਂਦੀ।
ਕੱਲ ਰਾਤੀ ਫੋਨ ਕੀਤੀ ਰੱਖਿਆ ਸੀ, ਆਂਦੀ ਮੈਂ ਟੱਪ ਕੇ
ਯਾਰ ਕੀ ਹੋ ਤੂੰ ਮੈਂ ਤੋਂ ਰਾਤ ਕਰਤਾ ਨਾ
ਤਾਰ ਹੋਰ ਖਿੱਚ ਲੈ ਚਾਹੇ ਇਹਨੂੰ।
ਕਰਕੇ ਕਰਨਾ ਜਿਹੜਾ ਬੱਚਾ ਹੋਇਆ ਦੂਜੇ ਦਿਨ ਨਾ।
ਮੈਂ ਨਹੀਂ ਖਾਂਦੀ, ਮੈਂ ਖਾਂਦੀ ਨਹੀਂ ਹੁੰਦੀ।
ਡੱਬੀ ਚ
ਮੈਨੂੰ ਗੰਦੀ ਲੱਗਦੀ ਆ।
ਡਰਮ ਭਰ ਲੋ, ਛੱਡ ਦੋ ਮੋਟਰ।
ਨਹੀਂ, ਨਹੀਂ, ਆਉਣ ਕੌਣ ਨਹੀਂ ਦਿੰਦਾ ਫਿਰ?
ਇਹਨੇ ਗਜਰਾ ਕਿਤ ਕਰ ਕੇ ਬਟ ਛੱਡਣਾ, ਬਟ ਛੱਡਣਾ ਕੱਲੇ।
ਹਾਂ, ਕੋਈ ਨਹੀਂ ਦਿੰਦਾ ਫਿਰ
ਓਏ, ਆਉਣ ਕੌਣ ਨਹੀਂ ਦਿੰਦਾ?
ਆ ਡੱਬੀ ਚਲਾ ਦੀ ਤੇ ਕੱਟ ਕੇ
ਉਹਨਾਂ ਦੇ ਉੱਤੇ ਕੋਈ ਹੋਰ ਹੈ, ਕੋਈ ਹੋਰ?
ਕੱਟ ਕੇ ਡੱਬੀ ਚਲਾ ਦੀ।
ਓਏ, ਉਹਦੇ ਉੱਤੇ ਕੋਈ ਹੋਰ ਹੈਗਾ?
ਲੱਗੀ ਤੇ ਕੋਈ ਨਹੀਂ।
ਫਿਰ ਆਉਣ ਕੌਣ ਦਿੰਦਾ?
ਬਾਬੇ ਦੀ ਮਿਹਰ ਹੈ।
ਐਵੇਂ ਸਾਲਾ ਗੱਲ
ਕੁਛ ਨਹੀਂ, ਬਸ ਤੂੰ
ਕਰ ਤੂੰ ਹੀ ਦੱਸਦਾ ਫਿਰ।
ਇਹਦੇ ਵਿੱਚ ਲੋੜ ਹੀ ਨਹੀਂ।
ਇਹ ਜਿਹੜੇ ਐਂਪਲੀਫਾਇਰ ਨੇ ਦੂਜੇ ਨਾਲ ਲਾ ਦੇਣਗੇ। ਨਹੀਂ, ਉਹ ਜਾਵਾਂਗੇ, ਉਹ ਜਾਵਾਂਗੇ ਬਾਅਦ ਵਿੱਚ। ਨਾ ਨਾ, ਪੱਕਾ ਪੱਕਾ ਪੱਕਾ, ਤੂੰ ਤਿਆਰ ਰਹੇ।
ਤੁਰਨਾ ਹੂੰ ਚਲ ਬੰਦ ਕਰਦੇ ਹਾਂ। ਹੂੰ ਤੇ ਇੱਕ ਸੁੱਚੀ ਨਮਕ ਸ਼ਿਵਾਏ। ਇੰਨੀ ਕੁ ਬਾਈ ਨੇ ਇੱਥੇ ਬਣਾਈ ਹੈ ਜਗ੍ਹਾ, ਪ੍ਰਸ਼ਾਦ ਪਿਆ, ਉੱਥੇ ਪਕੌੜੇ ਬਣਨਗੇ। ਆਹ ਡੀਜੇ ਲੱਗ ਰਿਹਾ ਉਹ ਬਾਈ। ਬਸ ਸ਼ਿਵਾ ਇੰਨੀ ਕੁ ਜਗ੍ਹਾ ਤੇ ਬਣਾਈ ਰੱਖ ਬਸ।
ਉਧਰ ਤੋਲ ਹੀ ਮੈਂ
ਛੱਡ ਕੇ ਆ ਸਕਦੇ ਹਾਂ। ਵੱਡੇ ਨਾ ਪੂਰਾ ਲੈਣਾ
ਉਹ ਲੈਂਦੇ।
ਤੇ ਹੁਣ ਤੈਨੂੰ ਮੁੱਦੇ ਨਾਲ ਤਾਂ ਕੱਢਿਆ ਜਾਣਾ, ਕੱਢਿਆ। ਹੁਣ ਤਿਆਰ ਹੀ ਮੈਂ।
ਉਹ ਵੱਡੀ
ਥੋੜੇ ਵਿੱਚ ਬੜੇ ਵਧੀਆ ਕੱਢੀ।
ਨਹੀਂ, ਹੋ ਸਹੀ ਆ।
ਆ ਛੋਟੇ ਤੇ ਫਿਰ ਆਪਾਂ ਇਵੇਂ ਪਾ ਦਿਆ ਕਰਾਂਗੇ, ਜਿਹੜਾ ਕੱਢਾਂਗੇ ਜ਼ਰੂਰ ਇਹ।
ਲਾਈ ਹੈ ਸੇਕਾ।
ਹੁਣ ਸੇਕਰ ਲਵਾਈ ਹਾਂ।
ਹੁਣ ਆਂਦੇ ਹੋਣੇ ਨਾ।
ਤੁਹਾਨੂੰ ਪਤਾ ਅੱਜ ਐਡਾ ਪ੍ਰੋਗਰਾਮ ਹੈਗਾ।
ਹਾਂ ਹਾਂ,
ਛੁੱਟੀ ਕਿਉਂ ਬੇ ਪੈਸੇ ਵੀ ਕਰਕੇ ਵੀ ਤੂੰ ਜਾ ਜੋ ਜਾਣਾ ਕਰਨ, ਕੰਮ ਕਰਨ ਵਾਲਾ ਇੱਕ ਵਾਰੀ।
ਨਾਲੇ ਆਪਣੇ ਤੁਹਾਨੂੰ ਪਤਾ ਯਾਰ, ਐਡਾ ਵੱਡਾ ਕੰਮ ਅੱਜ ਕਰਨਾ ਅੱਜ ਤਾਂ ਸਾਰਾ ਸੋ ਰਹਿਣਾ ਸਾਡਾ ਕਰੇ।
ਦੂਜੀ ਤਰੀਕੇ ਪੁੱਤਰੀ। ਆ ਵੇਖਿਓ ਸੁਮਨ ਘਰੇ ਵੀ ਇਹਨੂੰ ਝਾੜੂ ਕਰਨਾ ਕੰਮ, ਨਾਨਕਾ ਤੇ ਵੀ ਆ ਕੇ ਸੁਮਨ ਨੂੰ ਆਹੀ ਕੰਮ ਹੈ ਝਾੜੂ। ਪਹਿਲੀ ਵਾਰ ਆ ਸਾਡਾ ਮਰੀਜ਼ ਇੱਕ ਘਰੇ ਇੱਥੇ ਬੈਠਾ ਸੀਗਾ, ਉਹਨੂੰ ਮਰੀਜ਼ ਹੈ, ਬੁਖਾਰ ਹੋਇਆ ਪਿਆ ਤੇ ਠੀਕ ਹੈ। ਆਹ ਵੇਖ ਮੰਨੂ ਖੜਿਆ, ਠੀਕ ਹੈ।
ਮੇਰੇ ਅੱਗੇ ਕੋ ਪਾਟੇ ਕੱਪੜੇ।
ਖੇਡੋ ਤੇ ਮੰਨੂ ਅੱਜ ਹੈਗੀ ਸ਼ਿਵਰਾਤਰੀ ਤੇ ਤਾਂ ਕਰਕੇ ਠੀਕ ਹੈ।